ਹਾਂਜੀ ਮੇਰਾ ਵੀਰ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। Sohi pb87 wala ਜਿਹੜੇ ਚੈਨਲ ਦੇਖ ਰਹੇ ਆ, ਤੇ ਵੀਡੀਓ 'ਚ ਅੱਜ ਗੱਲ ਕਰਦੇ ਆ ਆਪਾਂ ਫੇਰ ਪੰਜਾਬ ਦੀ ਸਰਕਾਰ, ਜਿਹੜੀ ਮੌਜੂਦਾ ਸਰਕਾਰ ਝਾੜੂ ਸਰਕਾਰ ਨੇ ਇੱਕ ਹਮਲਾ ਫੇਰ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਜਿਹੜਾ ਦੁਬਾਰਾ ਕੀਤਾ। ਜਿੱਦਾਂ ਪਹਿਲਾਂ ਲੈਂਡ ਪੂਲਿੰਗ ਪਾਲਿਸੀ ਹੋਂਦ ਦੇ ਵਿੱਚ ਲਿਆਂਦੀ ਸੀ, ਜਿਹਦਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉਹਦਾ ਵਿਰੋਧ ਹੋਇਆ, ਉਹ ਪਾਲਿਸੀ ਵਾਪਸ ਹੋ ਗਈ। ਪਰ ਹੁਣ ਇੱਕ ਚੋਰੀ ਚੋਰੀ ਜਿਹੜੀ ਕਾਨੂੰਨ ਹੈ ਇੱਕ ਹੋਂਦ ਦੇ ਵਿੱਚ ਲਿਆਂਦਾ। ਕਾਨੂੰਨ ਕੀ ਆ, ਆਪਾਂ ਸਾਰੀ ਗੱਲਬਾਤ ਵੀਡੀਓ ਦੇ ਵਿੱਚ ਕਰਾਂਗੇ। ਤੇ ਜਿਹੜੇ ਭਰਾ ਆਪਣੇ ਨਵੇਂ ਆ, ਉਹ ਚੈਨਲ ਨੂੰ ਕਰ ਲਿਓ ਜਰੂਰ ਸਬਸਕ੍ਰਾਈਬ, ਤੇ ਜਿਹੜੇ ਪੁਰਾਣੇ ਉਹਨਾਂ ਦਾ ਦਿਲੋਂ thank you. ਹੁਣ ਜਿਹੜਾ ਨਵਾਂ ਕਾਨੂੰਨ ਲਿਆਂਦਾ, ਉਹਦੇ ਵਿੱਚ ਕੀ ਹੈ ਵੀ ਜਿਹੜੇ ਕਲੋਨਾਈਜ਼ਰ ਆ, ਜਿਨ੍ਹਾਂ ਨੇ ਕਲੋਨੀਆਂ ਕੱਟਣੀਆਂ, ਕਲੋਨੀਆਂ ਡਿਵੈਲਪ ਕਰਨੀਆਂ, ਆਉਣ ਵਾਲੇ ਟਾਈਮ ਦੇ ਵਿੱਚ ਜ਼ਮੀਨਾਂ ਖਰੀਦ ਕੇ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਤੇ ਆਪਣੇ ਜਿਹੜੇ ਸਰਕਾਰ ਦੇ ਆਪਣੇ ਸਰਕਾਰੀ ਗੀਝੇ ਆ, ਰਿਸ਼ਵਤ ਵਾਲੇ ਗੀਝੇ ਆ, ਉਹਨਾਂ ਨੂੰ ਭਰਨ ਦੇ ਲਈ ਇੱਕ ਚੋਰੀ ਛੁਪੇ ਕਾਨੂੰਨ ਲਿਆਂਦਾ ਹੋਂਦ ਦੇ ਵਿੱਚ, ਜਿਹਦਾ ਨਾ ਤੇ ਪੰਚਾਇਤਾਂ ਨੂੰ ਪਤਾ ਲੱਗਿਆ ਤੇ ਨਾ ਹੀ ਜਿਹੜਾ ਪਿੰਡਾਂ ਦੇ ਵਿੱਚ ਪਿੰਡਾਂ ਦੇ ਲੋਕਾਂ ਨੂੰ ਪਤਾ ਲੱਗਿਆ। ਕਿਉਂਕਿ ਪੰਚਾਇਤਾਂ ਦਾ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਅੱਜ ਕੱਲ੍ਹ ਬਿਲਕੁਲ ਹੀ ਭੱਠਾ ਬੈਠਿਆ ਵਾ। ਭੱਠਾ ਇਸ ਕਰਕੇ ਬੈਠਾ ਵੀ ਪੰਚਾਇਤਾਂ ਵੀ ਜਿਹੜੀਆਂ ਸਰਕਾਰ ਨਾਲ ਰਲ ਕੇ ਚੱਲ ਰਹੀਆਂ, ਵੀ ਕੋਈ ਕਿਸੇ ਪਿੰਡ ਵਿੱਚ ਅਗਲਾ ਕਹਿੰਦਾ ਉਰੇ ਕਾਂਗਰਸ ਦੀ ਸਰਪੰਚ ਹੈ, ਕੋਈ ਕਹਿੰਦਾ ਵੀ ਸਾਡਾ ਉਹ ਪਿੰਡ ਵਿੱਚ ਝਾੜੂ ਵਾਲਿਆਂ ਦਾ ਸਰਪੰਚ ਹੈ, ਕੋਈ ਕਹਿੰਦਾ ਫਲਾਣੇ ਪਿੰਡ ਵਿੱਚ ਅਕਾਲੀਆਂ ਦਾ ਸਰਪੰਚ ਹੈ। ਕਹਿਣ ਦਾ ਮਤਲਬ ਜਿਹੜੀਆਂ ਪੰਚਾਇਤਾਂ ਵੀ ਪੋਲੀਟਿਕਸ ਦੇ ਨਾਲ ਮਿਕਸ ਹੋ ਗਈਆਂ, ਵੀ ਜਿਹਦੀ ਉੱਪਰ ਸਰਕਾਰ ਉਹਦੀ ਥੱਲੇ ਪੰਚਾਇਤ। ਇਹ ਚੀਜ਼ ਪਹਿਲਾਂ ਨਹੀਂ ਸੀ ਹੁੰਦੀ। ਪਹਿਲਾਂ ਚਲੋ ਇਦਾਂ ਹੁੰਦਾ ਵੀ ਹਰੇਕ ਸਰਪੰਚ ਪੰਚ ਪਿੰਡ ਦੇ ਭਲੇ ਵਾਸਤੇ ਕੰਮ ਕਰਦੇ ਹੁੰਦੇ, ਪਰ ਹੁਣ ਜਿਹੜਾ ਸਰਕਾਰੀ ਤੰਤਰ ਹੈ ਇਹ ਇਨਵੋਲਵ ਹੋ ਗਿਆ ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚ, ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵੱਡਾ ਜਿਹੜਾ ਖਤਰਾ ਹੈ ਪੰਜਾਬ ਵਾਸਤੇ। ਤੇ ਹੁਣ ਗੱਲ ਕਰਨੀ ਆਪਾਂ ਜਿਹੜਾ ਕਲੋਨਾਈਜ਼ਰਾਂ ਵਾਸਤੇ ਇੱਕ ਕਾਨੂੰਨ ਹੋਂਦ ਦੇ ਵਿੱਚ ਲਿਆਂਦਾ ਸਰਕਾਰ ਨੇ, ਜਿਹਦੇ ਵਿੱਚ ਹੁਣ ਕਲੋਨਾਈਜ਼ਰ ਨੂੰ ਕਿਸੇ ਦੀ ਵੀ ਪਰਮਿਸ਼ਨ ਲੈਣ ਦੀ ਲੋੜ ਨਹੀਂ। ਜੇ ਉਹ ਜ਼ਮੀਨ ਲੈਂਦਾ, ਕਲੋਨੀ ਕੱਟਣ ਵਾਸਤੇ ਜ਼ਮੀਨ ਲੈਂਦਾ, ਮੰਨ ਲਓ ਉਹਨੇ 5 ਕਿੱਲੇ ਇਸ ਸਾਈਡ ਲੈ ਲਏ ਤੇ 5 ਕਿੱਲੇ ਇਸ ਸਾਈਡ ਲੈ ਲਿਆ, ਜਿੱਦਾਂ ਗੱਭੇ ਵੱਟ ਜਾਂਦੀ ਹੈ, ਇਹ ਗੱਭੇ ਰਸਤਾ ਜਾਂਦਾ ਆਪਣਾ ਸਰਕਾਰੀ ਲਾ ਲਓ, ਚਾਹੇ ਖੇਤਾਂ ਦਾ ਸਾਂਝਾ ਰਾਹ ਲਾ ਲਓ, ਜਿਹੜਾ ਮਰੱਬੇਬੰਦੀ ਵਿੱਚ ਪੱਕੇ ਰਸਤੇ, ਐਕਟਿਵ ਰਸਤੇ ਜਿਹੜੇ ਲੱਗੇ ਹੁੰਦੇ ਆ ਲੱਠੇ ਦੇ ਵਿੱਚ, ਮੰਨ ਲਓ 5 ਇੱਧਰ ਲੈ ਲਏ ਤੇ 5 ਇੱਧਰ ਲੈ ਲਏ ਤੇ ਗੱਭੇ ਦੀ ਰਸਤਾ ਜਾਂਦਾ। ਕਲੋਨਾਈਜ਼ਰ ਇਹ ਹੁਣ ਰਸਤੇ ਨੂੰ ਜੇ ਉਹਨੇ 5-5 ਕਿੱਲੇ ਦੋਨੇ ਸਾਈਡ ਲੈ ਲਏ ਜਾਂ 10-10 ਕਿੱਲੇ ਦੋਨੇ ਸਾਈਡ ਲੈ ਲਏ, ਤਾਂ ਇਹ ਰਸਤੇ ਨੂੰ ਆਪਣੀ ਮਰਜ਼ੀ ਦੇ ਨਾਲ ਉਹ ਮਰਜ ਕਰਕੇ 10 ਜਾਂ 20 ਕਿੱਲਿਆਂ ਨੂੰ ਇਕੱਠਾ ਕਰ ਸਕੂਗਾ ਬਿਨਾਂ ਕਿਸੇ ਦੀ ਪਰਮਿਸ਼ਨ ਲਏ, ਚਾਹੇ ਰਸਤਾ ਪਿੱਛੇ ਖੇਤਾਂ ਨੂੰ 100 ਕਿੱਲੇ ਨੂੰ ਜਾਂਦਾ। ਹੁਣ ਪਿੱਛੇ ਵਾਲੇ ਦੀ ਉਹਨੂੰ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈਗੀ, ਕਿਸੇ ਪੰਚਾਇਤ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈਗੀ। ਔਰ ਉਹ ਇੱਕ ਮਹੀਨੇ ਦੇ ਵਿੱਚ ਜਿਹੜਾ ਆਪਣਾ ਮਾਲ ਵਿਭਾਗ ਹੈ ਜਾਂ ਜ਼ਿਲ੍ਹੇ ਦਾ ਵਿਭਾਗ ਹੈ, ਉਹ ਇੱਕ ਮਹੀਨੇ ਦੇ ਵਿੱਚ ਉਹਨੂੰ ਇਹ ਮਨਜ਼ੂਰੀ ਲੈ ਕੇ ਦਊਗਾ ਵੀ ਹਾਂ, ਇਹ ਮਰਜ ਕਰ ਸਕਦਾ ਬਿਨਾਂ ਕਿਸੇ ਦੀ ਪਰਮਿਸ਼ਨ ਤੋਂ। ਔਰ ਆਪਣੀ ਮਰਜ਼ੀ ਦੇ ਹਿਸਾਬ ਨਾਲ ਉਹ ਕਿਸੇ ਵੀ ਸਾਈਡ ਰਸਤਾ ਜਿਹੜਾ ਪਿੱਛੇ ਵਾਲੇ ਖੇਤਾਂ ਨੂੰ ਦਊਗਾ। ਜਿੱਦਾਂ ਹੁਣ ਅਗਲੇ ਦੇ ਖੇਤਾਂ ਨੂੰ ਮੰਨ ਲਓ ਵੀ ਰਸਤਾ ਸਿੱਧਾ ਜਾਂਦਾ ਹੈ ਨੱਕ ਦੀ ਸੇਧ, ਤੇ ਉਹ ਰਸਤਾ ਆਪਣੀ ਕਲੋਨੀ ਦੇ ਹਿਸਾਬ ਨਾਲ ਘੁਮਾ ਫਿਰਾ ਕੇ ਦਊਗਾ ਕਿਸੇ ਪਾਸੇ ਦੇ ਵੀ। ਉਹਦਾ ਇੱਕ ਤਾਂ ਨੁਕਸਾਨ ਇਹ ਹੋਣਾ ਵੀ ਅਗਲੇ ਦਾ ਜਿਹੜਾ ਕੋਈ ਵੱਡੇ ਇੰਪਲੀਮੈਂਟ ਹੈ ਖੇਤਾਂ ਦੇ ਵਿੱਚ ਅੱਗੇ ਲੈ ਕੇ ਜਾਣ ਦੇ ਵਿੱਚ ਦਿੱਕਤ ਆਊਗੀ, ਕੰਬਾਈਨਾਂ ਹੋ ਗਈਆਂ ਜਾਂ ਵੱਡੇ ਟਰੈਕਟਰ ਜਾਂ ਹੈਰੋ ਕੁਝ ਵੀ ਹੋ ਗਿਆ, ਵੀ ਜਦੋਂ ਮੋੜਾਂ ਘੇੜਾਂ ਦੇ ਵਿੱਚ ਜਾਊਗਾ ਉੱਥੇ ਦਿੱਕਤ ਆਊਗੀ। ਦੂਜਾ, ਜਦੋਂ ਕੋਈ ਆਪਾਂ ਸਿੱਧੀ ਚੀਜ਼ ਆਪਣੇ ਖੇਤ ਦੇ ਵਿੱਚ ਜਾਂਦੀ ਹੈ, ਉਹਨੂੰ ਘੁੰਮ ਫਿਰਾ ਕੇ ਲਿਜਾਣ ਦੇ ਵਿੱਚ ਦਿੱਕਤ ਪੇਸ਼ ਆਊਗੀ।
ਇਹ ਸਿੱਧਾ ਸਾਦਾ ਧੱਕਾ ਵੀ ਬਿਨਾਂ ਕਿਸੇ ਪਰਮਿਸ਼ਨ ਦੇ ਸਿੱਧਾ ਰਸਤੇ ਨੂੰ ਆਪਣਾ ਖੇਤ ਦੇ ਵਿੱਚ ਜਿਹੜਾ ਕਲੋਨਾਈਜ਼ਰ ਹੈ, ਕਲੋਨੀ ਬਣਾਉਣ ਵਾਲਾ, ਉਹ ਮਰਜ ਕਰ ਸਕੂਗਾ। ਦੂਜਾ ਸਭ ਤੋਂ ਵੱਡਾ ਨੁਕਸਾਨ ਇਹ ਹੋਣਾ ਵੀ ਜਿਹੜੇ ਵੀ ਐਕਟਿਵ ਰਸਤੇ ਆ, ਜਿੱਦਾਂ ਪਿੰਡਾਂ ਦੇ ਵਿੱਚ ਲਾ ਲਓ, ਜਿਹੜੇ ਲੱਠਿਆਂ ਦੇ ਵਿੱਚ ਲੱਗੇ ਹੋਏ ਆ, ਨਕਸ਼ਿਆਂ ਦੇ ਵਿੱਚ ਲੱਗੇ ਹੋਏ ਆ, ਜਿਨ੍ਹਾਂ ਦਾ ਮੌਜੂਦਾ ਰਿਕਾਰਡ ਮਾਲ ਵਿਭਾਗ ਦੇ ਕੋਲ ਪਿਆ। ਜਦੋਂ ਕੋਈ ਵੀ ਪਿੰਡਾਂ ਦੇ ਵਿੱਚ ਕਿਸੇ ਦੀ ਵਾਧ ਘਾਟ ਹੁੰਦੀ ਹੈ, ਮਿਣਤੀ ਹੁੰਦੀ ਹੈ, ਇਹ ਪੱਕੇ ਠੀਹਾਂ ਤੋਂ ਜਿਹੜੀ ਮਿਣਤੀ ਸਟਾਰਟ ਹੋ ਕੇ ਅਗਲਿਆਂ ਦੇ ਜਿਹੜੇ ਰੌਲੇ ਨਿਬੜ ਜਾਂਦੇ ਆ। ਅਗਲਾ ਕਹਿੰਦਾ ਉਹ ਰਸਤੇ ਤੋਂ ਫਲਾਣੇ ਤੋਂ ਇਹ ਬੰਦੇ ਦੇ ਇੰਨੇ ਗੱਠੇ ਲੱਗੇ ਵੇ ਵੀ ਲਿਆਓ ਵੀ ਰਾਹ ਤੋਂ ਗੱਠੇ ਪਾ ਕੇ, ਹਨਾ। ਹੁਣ ਜਦੋਂ ਇਹ ਰਾਹ ਆਪਣੀ ਮਨਮਰਜ਼ੀ ਨਾਲ ਮਰਜ ਹੋ ਕੇ ਆਪਣੀ ਮਨਮਰਜ਼ੀ ਨਾਲ ਛੱਡਣ ਲੱਗ ਗਏ, ਇੱਕ ਤਾਂ ਸਾਰਾ ਜਿਹੜਾ ਰਿਕਾਰਡ ਹੈ ਮਾਲ ਵਿਭਾਗ ਦੇ ਕੋਲ, ਉਹ ਖਰਾਬ ਹੋਊਗਾ, ਉਹਦੇ ਵਿੱਚ ਪਤਾ ਨਹੀਂ ਲੱਗੂਗਾ, ਅੱਗੇ ਦੀ ਅੱਗੇ ਜ਼ਮੀਨਾਂ ਦੇ ਰੌਲੇ ਵਧਣਗੇ। ਤੇ ਦੂਜਾ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਲਾਗ ਰਾਹ ਦੇ ਨਾਲ ਮਾਲਕ ਲੱਗਣਗੇ, ਉਹਨਾਂ ਦੇ ਵਿੱਚ ਵੀ ਜਿਹੜੇ ਰੌਲੇ ਵਧਣਗੇ। ਤੇ ਦੂਜਾ ਇਹਨਾਂ ਨੇ ਕੀ ਕੀਤਾ ਵੀ ਜੇ ਕੋਈ ਰਸਤਾ ਕੱਲੀ ਜ਼ਮੀਨ ਨੂੰ ਜਾਂਦਾ, ਜਿਹੜਾ ਮਤਲਬ ਕਿ ਕੱਲਾ ਛੋਟਾ ਰਾਹ ਹੈ ਪੰਚਾਇਤ ਦੇ ਅੰਡਰ ਹੈ, ਉਹਨੂੰ ਜਿਹੜਾ ਕਲੋਨਾਈਜ਼ਰ ਹੈ ਉਹ ਜ਼ਮੀਨ ਦਾ ਰੇਟ, ਕਲੈਕਟਰ ਰੇਟ ਦੇ ਕੇ ਤਾਂ ਚਲੋ ਮਾਲਕ ਤੋਂ ਜ਼ਮੀਨ ਲਊਗਾ ਹੀ ਲਊਗਾ। ਪਰ ਅੱਗੇ ਕੀ ਹੁੰਦਾ ਸੀ, ਜਿਹੜਾ ਉਹ ਰਸਤਾ ਪੰਚਾਇਤ ਦੇ ਨਾਂ, ਪੰਚਾਇਤ ਦਾ ਹੋ ਜਾਂਦਾ ਸੀ, ਪੰਚਾਇਤ ਉਹਦੇ ਤੇ ਆਪਣੀ ਮਨਮਰਜ਼ੀ ਨਾਲ ਪੈਸੇ ਲੈਂਦੀ ਸੀ। ਜਿੱਦਾਂ ਮਾਲਕ ਦੇ ਨਾਲ ਬੈਠ ਕੇ ਡੀਲ ਹੁੰਦੀ ਆ, ਉੱਦਾਂ ਫਿਰ ਪੰਚਾਇਤ ਦੇ ਨਾਲ ਉਹ ਪਾਰਟੀ ਨੂੰ ਡੀਲ ਕਰਨੀ ਪੈਂਦੀ ਸੀ ਵੀ ਜਦੋਂ ਕਿਸੇ ਨੇ ਜ਼ਮੀਨ ਲੱਤੀ, ਉਹ ਕੱਲੀ ਜ਼ਮੀਨ ਨੂੰ ਕੱਲਾ ਰਾਹ ਜਾਂਦਾ। ਮੰਨ ਲਓ ਉੱਥੇ ਫਿਰ ਪੰਚਾਇਤ ਵਿੱਚ ਆ ਜਾਂਦੀ ਸੀ ਵੀ ਇਹ ਰਾਹ ਦੇ ਮਤਲਬ ਕਿ ਜਿਹੜੇ ਪੈਸੇ ਆ ਉਹ ਪੰਚਾਇਤ ਨੂੰ ਦੇ ਕੇ ਉੱਥੋਂ ਦੀ ਜਿਹੜੀ ਪਰਮਿਸ਼ਨ ਆ ਲੈਣੀ ਪੈਂਦੀ। ਪਰ ਹੁਣ ਉਹ ਵੀ ਰਸਤਾ ਬਿਨਾਂ ਕਿਸੇ ਪੰਚਾਇਤ ਦੀ ਪਰਮਿਸ਼ਨ ਤੇ ਕਲੈਕਟਰ ਰੇਟ ਤੇ ਪੈਸੇ ਭਰ ਕੇ ਰਸਤੇ ਨਾਲ ਹੋਰ ਮਤਲਬ ਕਿ ਬੰਦਾ ਲੈ ਸਕੂਗਾ, ਚਾਹੇ ਪਿੱਛੋਂ ਪੰਚਾਇਤ ਦਾ ਰਾਹ ਆਉਂਦਾ। ਖੇਤ ਦੇ ਵਿੱਚ ਰਾਹ ਤਾਂ ਵੱਖਰੀ ਗੱਲ ਆ ਵੀ ਜੇ ਆਪਾਂ ਖੇਤ ਦੇ ਵਿੱਚ ਆਪਣਾ ਕੋਈ ਪ੍ਰਾਈਵੇਟ ਰਾਹ ਛੱਡਿਆ ਵਾ, ਆਪਾਂ ਕੱਲਿਆਂ ਨੇ ਆਪਣਾ ਛੱਡਿਆ ਵਾ, ਉਹ ਗੱਲ ਨਹੀਂ ਹੈਗੀ। ਜੇ ਕੋਈ ਪੰਚਾਇਤ ਦਾ ਰਸਤਾ ਜਿੱਦਾਂ ਕੱਲਾ ਰਾਹ ਹੈ, ਸਿੱਧਾ ਕਿਸੇ ਇੱਕ ਨੰਬਰ ਦੀ ਜ਼ਮੀਨ ਨੂੰ ਜਾਂਦਾ ਵੀ ਜਿਹੜਾ ਸਿੱਧਾ ਸਾਹਮਣੇ ਮੰਨ ਲਓ ਵੀ ਫਲਾਣੀ ਜ਼ਮੀਨ ਨੂੰ ਜਾਂਦਾ, ਉਹਦੇ ਵਿੱਚ ਇੱਕ ਤਾਂ ਪੰਚਾਇਤ ਦਾ ਜਿਹੜਾ ਇਹ ਸਿਸਟਮ ਖਰਾਬ ਹੋ ਗਿਆ ਵੀ ਪੰਚਾਇਤ ਦੀ ਪਰਮਿਸ਼ਨ ਹੀ ਖਤਮ ਕਰਤੀ। ਹੁਣ ਤੁਸੀਂ ਆਪ ਇਸ ਚੀਜ਼ ਦਾ ਆਈਡੀਆ ਲਾ ਲਓ ਵੀ ਜਿਹੜੀ ਮੌਜੂਦਾ ਸਰਕਾਰ ਹੈ ਕਿੰਨਾ ਕੁ ਲੋਕਾਂ ਦੇ ਹਿੱਤਾਂ ਵਾਸਤੇ ਕੰਮ ਕਰ ਰਹੀ ਹੈ। ਪੰਜਾਬ ਦੇ ਵਿੱਚ ਬੇਸ਼ੱਕ ਵੱਖ-ਵੱਖ ਵਰਗ ਦੇ ਲੋਕ ਰਹਿੰਦੇ ਆ ਤੇ ਵੱਖ-ਵੱਖ ਕੈਟਾਗਰੀਆਂ ਪੰਜਾਬ ਦੇ ਵਿੱਚ ਰਹਿੰਦੀਆਂ, ਪਰ ਸਭ ਤੋਂ ਵੱਧ ਨੁਕਸਾਨ ਜਿਹੜੀ ਮੌਜੂਦਾ ਸਰਕਾਰ ਹੈ, ਜਿੰਨਾ ਇਸ ਨੇ ਜ਼ਿਮੀਂਦਾਰ ਜਾਂ ਖੇਤੀਬਾੜੀ ਦੀ ਜ਼ਮੀਨਾਂ ਨੂੰ ਜਾਂ ਖੇਤੀਬਾੜੀ ਨੂੰ ਟਾਰਗੇਟ ਕੀਤਾ, ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਕਿਸੇ ਦੁਸ਼ਮਣ ਦੀ ਜਾਂ ਕਿਸੇ ਮੁਸਲਮਾਨਾਂ ਦੀ ਪੁਰਾਣੀ ਸਰਕਾਰਾਂ ਨੇ ਵੀ ਜਿਹੜੀਆਂ ਲੰਘੀਆਂ ਕੋਈ ਪੁਰਾਣੇ ਟਾਈਮਾਂ ਦੇ ਵਿੱਚ 1700-1800 ਦੇ ਟਾਈਮ ਵੀ ਕੋਈ ਐਡੇ ਵੱਡੇ ਜਿਹੜੇ ਮਤਲਬ ਕਿ ਸੋਚੇ ਹੋਣਗੇ ਵੀ ਆਪਾਂ ਵੀ ਐਦਾਂ ਐਦਾਂ ਜਿਹੜੀਆਂ ਜ਼ਮੀਨਾਂ ਇਹਨਾਂ ਦਾ ਨੁਕਸਾਨ ਕਰੀਏ। ਮਤਲਬ ਇਹ ਚੀਜ਼ ਦੇਖ ਲਓ ਵੀ ਹੁਣ ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਹੈ, ਇਹਦੇ ਦਿਮਾਗ ਦੇ ਵਿੱਚ ਕੀ ਚੱਲਦਾ, ਕਿਉਂਕਿ ਇਹ ਸਰਕਾਰ ਦਿੱਲੀ ਤੋਂ ਚੱਲਦੀ ਹੈ। ਦਿੱਲੀ ਤੋਂ ਚੱਲਣ ਵਾਲੀ ਕੋਈ ਵੀ ਸਰਕਾਰ ਜਿਹੜੀ ਪੰਜਾਬ ਦਾ ਭਲਾ ਨਹੀਂ ਸੋਚ ਸਕਦੀ, ਕਦੇ ਵੀ ਨਹੀਂ ਸੋਚ ਸਕਦੀ। ਕਿਉਂਕਿ ਬੇਸ਼ੱਕ ਆਪਣੇ ਨਾਲ 25-26 ਹਜ਼ਾਰ ਬੰਦਾ YouTube ਤੇ ਜੁੜਿਆ ਵਾ, ਵਿਊ ਵੱਧ ਘੱਟ ਆਉਂਦੇ, ਉਹਦਾ ਆਪਾਂ ਨੂੰ ਕੋਈ ਚੱਕਰ ਨਹੀਂ, ਪਰ ਆਪਾਂ ਨੂੰ ਪਤਾ 25-26 ਹਜ਼ਾਰ ਬੰਦੇ ਵਿੱਚ ਮੈਂ ਨਹੀਂ ਇਹ ਕਹਿੰਦਾ ਵੀ ਸਾਰੇ ਬੰਦੇ ਅਕਾਲੀ ਦਲ ਦੇ ਹੀ ਹੋਣਗੇ ਜਾਂ ਸਾਰੇ ਬੰਦੇ ਝਾੜੂ ਦੇ ਹੀ ਹੋਣਗੇ, ਵੱਖ-ਵੱਖ ਪਾਰਟੀਆਂ ਨਾਲ ਜੁੜੇ ਹੋਣਗੇ, ਪਰ ਆਪਣੇ ਦਿਲ ਤੇ ਹੱਥ ਰੱਖ ਕੇ ਇੱਕ ਚੀਜ਼ ਜ਼ਰੂਰ ਗੌਰ ਆ, ਜੇ ਤੁਸੀਂ ਆਪਣੀ ਜ਼ਮੀਨ ਬਚਾਉਣੀ ਹੈ ਤਾਂ ਸਭ ਤੋਂ ਵੱਡਾ ਨੁਕਸਾਨ ਇਸ ਪਾਰਟੀ ਨੇ ਕੀਤਾ ਜਿਹੜੀ ਮੌਜੂਦਾ ਸਰਕਾਰ ਚੱਲ ਰਹੀ ਆ। ਸੋ ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਤਾਂ ਇੱਕੋ ਸਾਰੇ ਭਰਾਵਾਂ ਨੂੰ ਰਿਕੁਐਸਟ ਆ ਵੀ ਜਿਹੜੀ ਆਪਣੀ ਪੰਜਾਬ ਦੀ ਪਾਰਟੀ ਹੈ, ਪੰਜਾਬ ਤੋਂ ਚੱਲਣ ਵਾਲੀ ਪਾਰਟੀ ਹੈ, ਤੁਸੀਂ ਉਹਨੂੰ ਜ਼ਰੂਰ ਮੌਕਾ ਦਿਓ, ਕਿਉਂਕਿ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ ਕਦੇ ਤੁਹਾਡੇ ਪੰਜਾਬ ਦੀ ਨਾ ਤਾਂ ਭਲਾ ਸੋਚਣਾ ਤੇ ਨਾ ਹੀ ਤੁਹਾਡੀ ਜਿਹੜੀ ਸਾਰ ਲੈਣੀ ਹੈ ਵੀ ਤੁਹਾਡਾ ਕੋਈ ਫਾਇਦਾ ਹੋਵੇ। ਇਹਨਾਂ ਨੇ ਨੁਕਸਾਨ ਕਰਨਾ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਜ਼ਮੀਨਾਂ ਦਾ ਨੁਕਸਾਨ ਕਰਨਾ ਹੀ ਕਰਨਾ। ਲੈਂਡ ਪੂਲਿੰਗ ਤੋਂ ਗੁੱਸੇ ਹੋਇਆਂ ਨੇ ਇੱਕ ਇਹ ਨਵਾਂ ਜਿਹੜਾ ਸੱਪ ਕੱਢ ਕੇ ਮੂਹਰੇ ਰੱਖਤਾ। ਇਹਦਾ ਹੁਣ ਪਤਾ ਨਹੀਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵਿਰੋਧ ਹੋਊਗਾ ਜਾਂ ਇਹ ਚੀਜ਼ ਵਾਪਸ ਹੋਊਗੀ, ਪਰ ਮੌਜੂਦ ਸਮੇਂ ਦੇ ਵਿੱਚ ਇਹ ਚੀਜ਼ ਹੋਂਦ ਦੇ ਵਿੱਚ ਆ ਗਈ ਹੈ, ਚੋਰੀ ਛੁਪੇ ਹੋਂਦ ਦੇ ਵਿੱਚ ਆ ਗਈ ਹੈ। ਸਰਕਾਰ ਆ ਜਿਹੜੀ ਵੀ ਮਤਲਬ ਕਿ ਜ਼ਿਮੀਂਦਾਰਾਂ ਦੇ ਛੋਟੇ ਛੋਟੇ ਹੱਕਾਂ ਤੇ ਵੀ ਜਿਹੜੇ ਡਾਕੇ ਮਾਰਨੇ ਨੇ ਸ਼ੁਰੂ ਕਰਤੇ ਆ। ਜਿੱਦਾਂ ਪਹਿਲਾਂ ਕੀ ਹੁੰਦਾ ਸੀ ਵੀ ਜਿੱਦਾਂ ਆਪਾਂ ਕਹਿੰਦੇ ਜ਼ਿਮੀਂਦਾਰ ਰੌਲਾ ਪਾਉਂਦੇ ਸੀ ਵੀ ਬਾਈ ਬਾਹਰੋਂ ਝੋਨਾ ਆ ਕੇ ਪੰਜਾਬ ਦੀ MSP ਤੇ ਵਿਕਦਾ, ਬਾਹਰੋਂ MSP ਤੇ ਆ ਕੇ ਵਿਕਦਾ। ਪਰ ਇਸ ਵਾਰ ਜਿੱਦਾਂ ਹੁਣ ਪੰਜਾਬ ਦੇ ਵਿੱਚ ਜਿਹੜੀ ਝੋਨੇ ਦੀ ਆਮਦਨ, ਹੜ੍ਹ ਆਉਣ ਕਰਕੇ ਜਿੰਨੀਆਂ ਵੀ ਫਸਲਾਂ ਤਬਾਹ ਹੋਈਆਂ, ਝੋਨਾ ਬਹੁਤ ਵੱਡੇ ਲੈਵਲ ਤੇ ਜਿਹੜਾ ਗ੍ਰਾਫ ਆ ਝੋਨੇ ਦਾ ਥੱਲੇ ਗਿਆ, ਝੋਨੇ ਦੀ ਇੰਨੀ ਪੈਦਾਵਾਰ ਪੰਜਾਬ ਦੇ ਵਿੱਚ ਨਹੀਂ ਹੋਈ। ਪਰ ਹੁਣ ਸਰਕਾਰਾਂ ਨੇ, ਸਰਕਾਰੀ ਬੰਦਿਆਂ ਨੇ ਨਾਲ ਮਿਲ ਮਿਲ ਕੇ ਬਾਹਰੋਂ ਝੋਨਾ ਲਿਆ ਕੇ ਪੰਜਾਬ ਦੀ MSP ਤੇ ਵੇਚਿਆ। ਹੁਣ ਤੱਕ ਤੁਸੀਂ ਜਾ ਕੇ ਦੇਖ ਲਓ, ਕਈ ਮੰਡੀਆਂ ਦੇ ਵਿੱਚ ਝੋਨੇ ਨੂੰ ਪੱਖੇ ਲੱਗੀ ਜਾਂਦੇ ਆ, ਜਦ ਕਿ ਕਾਗਜ਼ਾਂ ਦੇ ਵਿੱਚ ਕਹਿੰਦੇ ਵੀ ਸਰਕਾਰੀ ਖਰੀਦ ਬੰਦ ਕਰਤੀ, ਪਤਾ ਨਹੀਂ ਕੀ ਕੀ ਸਿਸਟਮ ਹੈ ਇਹਦਾ, ਕੀ ਨਹੀਂ। ਹੁਣ ਤੱਕ ਜਿਹੜੇ ਮੰਡੀਆਂ ਦੇ ਵਿੱਚ ਝੋਨੇ ਨੂੰ ਪੱਖੇ ਚੱਲੀ ਜਾਂਦੇ ਵੀ ਇਹ ਝੋਨਾ ਕਿੱਥੋਂ ਆ ਰਿਹਾ, ਕਿਵੇਂ ਆ ਰਿਹਾ। ਇਹਦੇ 'ਚ ਸਾਰੀ ਸਰਕਾਰ ਦੀ, ਸਰਕਾਰ ਦੇ ਬੰਦਿਆਂ ਦੀ ਜਿਹੜੀ ਮਿਲੀ ਭੁਗਤ ਆ। ਕਹਿਣ ਦਾ ਮਤਲਬ ਵੀ ਇੱਥੋਂ ਤੱਕ ਗਿਰ ਗਏ ਵੀ ਯਾਰ ਵੀ ਜ਼ਿਮੀਂਦਾਰ ਤਾਂ 6 ਮਹੀਨੇ ਦਾ ਸਬਰ ਰੱਖ ਕੇ ਫਸਲ ਦੀ ਉਡੀਕ ਕਰਦਾ। ਇਹ ਬੰਦੇ ਇਹ ਵੀ ਨਹੀਂ ਸੋਚਦੇ ਹੈਗੇ ਵੀ ਬਿਨਾਂ ਮਿਹਨਤ ਕੀਤੇ ਕੋਈ ਬਾਹਰੋਂ ਫਸਲ ਲਿਆ ਕੇ ਤੁਸੀਂ ਚਾਰ ਪੈਸਿਆਂ ਦੀ ਖਾਤਰ, ਮੰਨ ਲਓ ਵੀ ਉਰੇ MSP 2300-2400 ਰੁਪਏ, ਬਾਹਰੋਂ ਤੁਹਾਨੂੰ ਲਿਆ ਕੇ 1500, 1600, 1700 ਰੁਪਏ ਨੂੰ ਝੋਨਾ ਪੈਂਦਾ, ਸਿਰਫ ਤੁਸੀਂ 700-800 ਰੁਪਏ ਕਰਕੇ ਇੰਨਾ ਆਪਣਾ ਜ਼ਮੀਰ ਡੇਗ ਲਿਆ ਸਰਕਾਰੀ ਬੰਦੇ ਵੀ ਹਾਂ ਵੀ ਤੁਸੀਂ 700-800 ਕਰਕੇ ਜਿਹੜੇ ਜ਼ਿਮੀਂਦਾਰਾਂ ਦੇ ਹੱਕਾਂ ਦੇ ਉੱਤੇ ਡਾਕੇ ਮਾਰਨੇ ਸ਼ੁਰੂ ਕਰਤੇ। ਕਿੰਨੀ ਨੀਚ ਹਰਕਤ ਹੈ, ਕਿੰਨੀ ਨੀਚ ਸਰਕਾਰ ਹੈ, ਸਮਝ ਨਹੀਂ ਆਉਂਦੀ ਹੈਗੀ ਵੀ ਕਿੱਥੋਂ ਤੱਕ ਇਹਨਾਂ ਨੇ ਹੋਰ ਹਲੇ ਗਿਰਨਾ। ਜਦ ਕਿ ਇਹਨਾਂ ਨੂੰ ਪਤਾ ਵੀ ਸਾਡੇ ਕੋਲ ਸਿਰਫ, ਜੇ ਤਾਂ ਆਪਾਂ ਲੋਕਤੰਤਰ ਦੇ ਹਿਸਾਬ ਨਾਲ ਸੋਚੀਏ, ਸਿਰਫ ਇਹਨਾਂ ਦੇ ਕੋਲ 1 ਸਾਲ ਵੀ ਪੂਰਾ ਨਹੀਂ ਰਿਹਾ ਹੈਗਾ, ਇਹਨਾਂ ਦਾ ਸਫਾਇਆ ਹੋ ਜਾਣਾ। ਪਰ ਪਤਾ ਨਹੀਂ ਇਹਨਾਂ ਨੂੰ ਪਿੱਛੋਂ ਕਿਹੜੀ ਸ਼ੈ ਹੈ ਵੀ ਜਾਂ EVM ਦੀ ਸੈਟਿੰਗ ਹੈ, ਜਿੱਦਾਂ ਹੁਣ ਇਹਨਾਂ ਨੇ ਵੋਟਾਂ ਇੱਧਰ ਤੇ ਉੱਧਰ ਕਰੀਆਂ, ਪਤਾ ਨਹੀਂ ਤਾਂ ਉਸੇ ਚੀਜ਼ ਦੇ ਉੱਪਰ ਛਾਲਾਂ ਮਾਰਦੇ ਵੀ ਅਸੀਂ ਸਰਕਾਰ ਦੁਬਾਰੇ ਬਣਾ ਜਾਣੀ। ਕਿਉਂਕਿ ਹੋ ਸਕਦਾ ਵੀ ਬਾਈ ਦੇਖੋ, ਹੁਣ ਜਿਹੜਾ ਲੋਕਤੰਤਰ ਹੈ ਉਹ ਭਾਰਤ ਦੇ ਵਿੱਚ ਖਤਮ ਹੁੰਦਾ ਜਾ ਰਿਹਾ ਸਿਰਫ ਟੈਕਨੀਕਲ ਤਰੀਕੇ ਨਾਲ। ਜਿੱਦਾਂ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਵੀ ਬਾਈ ਅੱਗੇ AI ਤੋਂ ਬਾਅਦ AGI ਦਾ ਤਕਨੀਕ ਆ ਰਹੀ ਹੈ, ਬਹੁਤ ਭਰਾਵਾਂ ਦੀ ਚੀਜ਼ ਦਿਮਾਗ ਦੇ ਵਿੱਚ ਨਹੀਂ ਪੈਂਦੀ ਹੈਗੀ। ਹੁਣ ਇਹ ਕੱਲਾ ਰੁਜ਼ਗਾਰ ਦੇ ਉੱਤੇ, ਕੱਲਾ ਕੰਮਾਂ ਕਾਰਾਂ ਦੇ ਉੱਤੇ ਅਸਰ ਨਹੀਂ ਪੈਣਾ ਹੈਗਾ, ਇਹਦਾ ਤੁਹਾਡੇ ਜਿਹੜੇ ਨਿੱਜੀ ਹੱਕ ਹੈ, ਲੋਕਤੰਤਰ ਦੇ ਹੱਕ ਹੈ, ਉਹਨਾਂ ਦੇ ਉੱਤੇ ਵੀ ਅਸਰ ਪੈਣਾ। ਤੇ ਕਹਿਣ ਦਾ ਮਤਲਬ ਤੁਸੀਂ ਆਪਣਾ ਜਿਹੜਾ ਵੋਟ ਦਾ ਹੱਕ ਵੀ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਖੋ ਦੋਗੇ, ਜੇ ਕੋਈ ਦੀਨ ਇਮਾਨ ਵਾਲੇ ਬੰਦੇ, ਜੇ ਅਫਸਰ ਮਾੜੇ ਮੋਟੇ ਕੋਈ ਹੋਏ, ਜੇ ਕਾਰਵਾਈਆਂ ਟਾਈਮ ਰਹਿੰਦੇ ਇਹਨਾਂ ਤੇ ਕਰਤੀਆਂ ਤਾਂ ਤਾਂ ਗੱਲ ਵੱਖਰੀ ਆ, ਤੇ ਨਹੀਂ ਜਿਹੜਾ ਵੋਟ ਵਾਲਾ ਹੱਕ ਵੀ ਇਹ ਵੀ ਆਪਣਾ ਖੋਂਦਾ ਜਾਊਗਾ, ਕਿਉਂਕਿ ਹੁਣ ਪਤਾ ਨਹੀਂ ਲੱਗਦਾ ਵੋਟ ਪਾਉਂਦੇ ਕਿੱਥੇ ਤੇ ਜਾਂਦੀ ਕਿੱਥੇ ਆ। ਕਿਉਂਕਿ ਜਿੰਨੇ ਹੱਲਾਸ਼ੇਰੀ ਨਾਲ, ਜਿੰਨੀ ਇਹ ਮਤਲਬ ਕਿ ਔਰੰਗਜ਼ੇਬ ਵਾਲੀ ਉਹਦੇ ਪਰ ਉਤਰੇ ਹੋਏ ਆ ਵੀ ਜਿਹੜਾ ਚੀਜ਼ ਆਉਂਦੀ ਹੈ ਵੀ ਆਪਾਂ ਉਹਨੂੰ ਮਸਲ ਦੋ, ਕਰ ਦੋ, ਜਿੰਨਾ ਹੰਕਾਰ ਦੇ ਵਿੱਚ ਇਹ ਸਰਕਾਰ ਚੱਲ ਰਹੀ ਹੈ, ਇਹਨਾਂ ਨੂੰ ਕਿਸੇ ਵੀ ਤਰਫੋਂ ਡਰ ਪੇਸ਼ ਨਹੀਂ ਹੋ ਰਿਹਾ ਜਨਤਾ ਦਾ ਵੀ ਜਨਤਾ ਨੇ ਸਾਨੂੰ ਵੋਟ ਨਹੀਂ ਪਾਉਣੀ। ਇੱਥੋਂ ਤਾਂ ਇਹ ਸਾਬਤ ਹੁੰਦਾ ਵੀ ਇਹਨਾਂ ਨੂੰ ਵੋਟ ਦੀ ਲੋੜ ਹੀ ਹੈ ਨਹੀਂ ਆਉਣ ਵਾਲੇ ਟਾਈਮ ਦੇ ਵਿੱਚ। ਹੋ ਸਕਦਾ ਵੀ ਇਹ ਬਿਨਾਂ ਵੋਟਾਂ ਦੇ ਵੀ ਮਤਲਬ ਕਿ ਆਪਣੀ ਸਰਕਾਰ ਬਣਾ ਜਾਣ, ਕਿਉਂਕਿ ਜਿੱਦਾਂ ਇਹਨਾਂ ਦੇ ਪਿੱਛੇ ਜਿਹੜਾ ਸਿਸਟਮ ਚੱਲ ਰਿਹਾ, ਜੋ ਤੁਸੀਂ ਦੇਖ ਰਹੇ ਹੋ, ਸਾਰਿਆਂ ਨੂੰ ਪਤਾ।
ਤੇ ਬਾਕੀ ਜਿੱਦਾਂ ਹੁਣ ਗੁਰਚੇਤ ਚਿੱਤਰਕਾਰ ਨੇ ਵੀ ਕਿਹਾ ਵੀ 2700-2800 ਕਿੱਲਾ ਆਸਟ੍ਰੇਲੀਆ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਬਣਾਇਆ। ਹੁਣ ਉਹ ਪਤਾ ਨਹੀਂ ਸੱਚਾਈ ਹੈ ਜਾਂ ਝੂਠ ਹੈ, ਪਰ 2700-2800 ਨੇ ਥੋੜੇ ਬਹੁਤੇ ਜ਼ਰੂਰ ਬਣਾਏ ਹੋਣਗੇ, ਉਹ ਕਿਹਦੇ ਲੋਕਾਂ ਦੇ ਪੈਸੇ ਦੇ ਬਣੇ ਆ, ਠੀਕ ਹੈ। ਹੁਣ ਦੇਖ ਲਓ ਵੀ ਕਿਸੇ ਮੁੱਖ ਮੰਤਰੀ ਅੱਜ ਤੱਕ ਇਹ ਚੀਜ਼ਾਂ ਨਹੀਂ ਸੀ ਬਣਾਈਆਂ। ਕਈ ਕਹੀ ਜਾਂਦੇ ਵੀ ਫਲਾਣਾ ਮੁੱਖ ਮੰਤਰੀ ਬਹੁਤ ਪੜ੍ਹਿਆ ਵਾ, ਉਹ ਪੜ੍ਹਿਆ ਵਾ, ਫਲਾਣਾ ਧਿਮਕਾ ਪੜ੍ਹਿਆ ਵਾ। ਪੜ੍ਹਾਈ ਲਿਖਾਈ ਨਾਲ ਬਾਈ ਉਹ ਨਹੀਂ ਹੁੰਦਾ ਹੈਗਾ, ਜਿੱਦਾਂ ਮਾਸਟਰ ਦਾ ਮੁੰਡਾ ਕਹਿ ਕੇ ਬੰਦਾ ਹੋਂਦ ਦੇ ਵਿੱਚ ਆ ਗਿਆ। ਹੁਣ ਤੁਸੀਂ ਦੇਖ ਲਓ ਵੀ ਕਿੱਧਰ ਨੂੰ ਦੁਨੀਆ ਤੋਰਤੀ ਤੇ ਕਿੱਧਰ ਨੂੰ ਪੰਜਾਬ ਤੋਰਤਾ। ਕਿਸੇ ਪਾਸਿਓਂ ਪੰਜਾਬ ਦੇ ਵਿੱਚ ਸੇਫਟੀ ਨਹੀਂ ਹੈਗੀ, ਨਾ ਕਾਰੋਬਾਰ ਦੇ ਵਿੱਚ ਸੇਫਟੀ ਆ ਤੇ ਨਾ ਕੋਈ ਰੁਜ਼ਗਾਰ ਦੇ ਵਿੱਚ ਸਿਕਿਉਰਿਟੀ ਸੇਫਟੀ ਆ ਤੇ ਨਾ ਕੋਈ ਆਪਣਾ ਜਿਹੜਾ ਕੰਮ ਧੰਦਾ ਖੇਤੀਬਾੜੀ ਵਾਲਾ ਉਹਦੇ ਵਿੱਚ ਵੀ ਬੰਦਿਆਂ ਨੂੰ ਜਿਹੜੀ ਚਿੰਤਾ ਟੈਨਸ਼ਨ ਇਹ ਬੰਦਿਆਂ ਨੇ ਪਾਈ ਵੀ ਆ। ਸੋ ਵੀਡੀਓ ਮੇਰਾ ਵੀਰ ਲੰਬੀ ਹੋ ਗਈ, ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। Thank you.